ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਮੈਂ ਵਲੰਟੀਅਰ ਬਾਬਾ ਸੁਖਦੇਵ ਸਿੰਘ ਦਾ। ਸਾਡੇ ਨਾਲ ਜੁੜੇ ਨੇ ਜਥੇਦਾਰ ਜੀ ਸਿੰਘ ਫਤਿਹ ਚੀਮਿਆਂ ਤੋਂ, ਜਿਨ੍ਹਾਂ ਕੋਲ ਅਸੀਂ ਇੱਕ ਕਵਿਤਾ ਸੁਣਨ ਜਾ ਰਹੇ ਹਾਂ। ਹਾਂਜੀ ਬਾਬਾ ਜੀ, ਸੁਣਾਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਹੁਣ ਪੁੱਤ ਵਿਆਹ ਕੇ ਸੋਚਿਆ ਨੂੰਹ ਦੀਆਂ ਪੱਕੀਆਂ ਖਾਵਾਂਗੇ, ਉਹ ਕੀ ਪਤਾ ਸੀ ਲੋਕੋ ਇਸ ਧੀਆਂ ਤੋਂ ਜਾਵਾਂਗੇ। ਗੌਰ ਨਾਲ ਤੁਸੀਂ ਸੁਣਿਓ ਵੇ ਲੋਕੋ ਇਹ ਗੱਲਾਂ ਅੱਜ ਦੀਆਂ, ਉਹ ਕਰਮਾਂ ਦੇ ਨਾਲ ਮਿਲਦੀਆਂ ਲੋਕੋ ਨੋਵਾਂ ਚੱਜ ਦੀਆਂ, ਉਹ ਕਿਸਮਤ ਦੇ ਨਾਲ ਮਿਲਦੀਆਂ ਲੋਕੋ ਨੋਵਾਂ ਚੱਜ ਦੀਆਂ। ਪਿਓ ਮਰੇ ਤੇ ਕਹਿੰਦੀਆਂ ਜੱਗ ਤੇ ਨੇਰ ਪੈ ਗਿਆ ਜੇ, ਸਹੁਰਾ ਮਰੇ ਤੇ ਕਹਿੰਦੀਆਂ ਕੰਜਰ ਗਲੋਂ ਲਹਿ ਗਿਆ ਜੇ। ਉਹ ਸੋਚ ਸੋਚ ਕੇ ਗੱਲਾਂ ਸੱਟਾਂ ਦਿਲ ਤੇ ਵੱਜਦੀਆਂ, ਉਹ ਕਰਮਾਂ ਦੇ ਨਾਲ ਮਿਲਦੀਆਂ ਲੋਕੋ ਨੋਵਾਂ ਚੱਜ ਦੀਆਂ, ਉਹ ਕਿਸਮਤ ਦੇ ਨਾਲ ਮਿਲਦੀਆਂ ਲੋਕੋ ਨੋਵਾਂ ਚੱਜ ਦੀਆਂ। ਸੱਸ ਮੰਜੇ ਤੜਫੇ, ਸੱਸ ਮੰਜੇ ਉੱਤੇ ਤੜਫੇ ਤੇ ਲੈ ਕੇ ਦੇਣ ਦਵਾਈ ਨਾ, ਕੰਨ ਨੂੰ ਲਾ ਕੇ ਫੋਨ ਤੇ ਕਹਿੰਦੀਆਂ ਮੰਮੀ ਮਿਲਣ ਤੂੰ ਆਈ ਨਾ। ਸਹੁਰਿਆਂ ਦੇ ਫੋਲਣ ਪੜਦੇ, ਸਹੁਰਿਆਂ ਦੇ ਫੋਲਣ ਪੜਦੇ ਤੇ ਪੇਕਿਆਂ ਦੇ ਕੱਜ ਦੀਆਂ, ਉਹ ਕਰਮਾਂ ਦੇ ਨਾਲ ਮਿਲਦੀਆਂ ਲੋਕੋ ਨੋਵਾਂ ਚੱਜ ਦੀਆਂ। ਉਹ ਸੱਸ ਸਹੁਰੇ ਦੀ ਇੱਜ਼ਤ ਨਾ ਹੁੰਦੀ ਘਰ ਵਾਲੇ ਦੀ, ਉਹ ਸੱਸ ਸਹੁਰੇ ਦੀ ਕਦਰ ਨਾ ਹੁੰਦੀ ਘਰ ਵਾਲੇ ਦੀ। ਉਹ ਲਿਖਦਿਆਂ ਲਿਖਦਿਆਂ ਆਰੋਪੀ ਉਹ ਕਲਮ ਮੀਕੇ ਚੀਮਿਆਂ ਵਾਲੇ ਦੀ। ਉਹ ਗੱਲਾਂ ਖੋਲ ਸੁਣਾਈਆਂ ਵੇ ਲੋਕੋ ਜੋ ਬੀਤਣ ਅੱਜ ਦੀਆਂ, ਆ ਕਰਮਾਂ ਦੇ ਨਾਲ ਮਿਲਦੀਆਂ ਲੋਕੋ ਨੋਵਾਂ ਚੱਜ ਦੀਆਂ, ਆ ਕਿਸਮਤ ਦੇ ਨਾਲ ਮਿਲਦੀਆਂ ਲੋਕੋ ਨੋਵਾਂ ਚੱਜ ਦੀਆਂ।
ਧੰਨਵਾਦ ਬਾਬਾ ਜੀ ਨੇ ਵੇਖੋ ਬਹੁਤ ਵਧੀਆ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।